ਸਤਿ ਸ਼੍ਰੀ ਅਕਾਲ ਦੋਸਤੋ, ਪੰਜਾਬ ਵਿਧਾਨ ਸਭਾ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਦੇ ਮੱਦੇਨਜ਼ਰ ਪੰਜਾਬ ਭਰ ਦੀਆਂ ਸਾਰੀਆਂ ਰਵਾਇਤੀ ਪਾਰਟੀਆਂ ਵੱਲੋਂ ਆਪਣੀਆਂ ਚੋਣ ਸਰਗਰਮੀਆਂ ਤੇਜ਼ ਕਰ ਦਿੱਤੀਆਂ ਗਈਆਂ, ਜਿੱਥੇ ਕਾਂਗਰਸ ਪਾਰਟੀ ਵੱਲੋਂ ਅੱਸੀ ਨਵੇਂ ਚਿਹਰੇ ਉਤਾਰਨ ਦੀ ਗੱਲ ਕੀਤੀ ਜਾ ਰਹੀ ਹੈ, ਜੋ ਕਿ ਨੌਜਵਾਨ ਚਿਹਰੇ ਹੋਣਗੇ, ਕਿਹਾ ਗਿਆ ਪ੍ਰਧਾਨ ਜਿਹੜੇ ਅਮਰਿੰਦਰ ਸਿੰਘ ਰਾਜਾ ਵੜਿੰਗ ਵੱਲੋਂ। ਔਰ ਇਹੀ ਕਿਹਾ ਗਿਆ ਕਿ ਜਿਹੜੀ ਰਾਹੁਲ ਗਾਂਧੀ ਦੀ ਸੋਚ ਹੈ ਉਹ ਇਹੀ ਹੈ ਕਿ ਪਾਰਟੀ ਦੇ ਵਿੱਚ ਨੌਜਵਾਨ ਚਿਹਰਿਆਂ ਨੂੰ ਅੱਗੇ ਕਰਕੇ ਪੰਜਾਬ ਦੇ ਜਿਹੜੇ ਭਵਿੱਖ ਹੈ ਉਸ ਨੂੰ ਸਵਾਰਨ ਦੀ ਗੱਲ ਕੀਤੀ ਜਾ ਰਹੀ ਹੈ। ਉੱਥੇ ਹੀ ਅਕਾਲੀ ਦਲ ਬਾਦਲ ਵੀ ਨਵੇਂ ਚਿਹਰਿਆਂ ਦੀ ਭਾਲ ਦੇ ਵਿੱਚ ਹੈ, ਖਾਸ ਕਰਕੇ ਉਹਨਾਂ ਹਲਕਿਆਂ ਦੇ ਵਿੱਚ ਜਿੱਥੋਂ ਉਹ ਬੀਜੇਪੀ ਦੇ ਨਾਲ ਗੱਠਜੋੜ ਨਾਲ ਚੋਣਾਂ ਲੜਦੇ ਸਨ। ਉੱਥੇ ਬੀਜੇਪੀ ਆਪਣੇ ਕੈਂਡੀਡੇਟ ਜਿਹੜੇ ਸੀ ਉਹ ਨਿਰਧਾਰਤ ਕਰਦੀ ਸੀ, ਖੜ੍ਹੇ ਕਰਦੀ ਸੀ, ਉੱਥੇ ਅਕਾਲੀ ਦਲ ਬਾਦਲ ਜਿਹੜਾ ਜ਼ਿਆਦਾ ਧਿਆਨ ਨਹੀਂ ਦਿੰਦਾ ਸੀ। ਪਰ ਹੁਣ ਜਿਵੇਂ ਗੱਠਜੋੜ ਦੀਆਂ ਸੰਭਾਵਨਾਵਾਂ ਨਾ ਮਾਤਰ ਹੈ, ਉਸ ਨੂੰ ਦੇਖਦੇ ਹੋਇਆਂ ਅਕਾਲੀ ਦਲ ਬਾਦਲ ਵੱਲੋਂ ਵੀ ਜਿਹੜੇ ਉਹਨਾਂ ਹਲਕਿਆਂ ਦੇ ਵਿੱਚ ਨਵੇਂ ਚਿਹਰਿਆਂ ਦੀ ਭਾਲ ਕੀਤੀ ਜਾ ਰਹੀ ਹੈ। ਬੇਸ਼ੱਕ ਭਾਜਪਾ ਵਾਸਤੇ ਵੀ ਕਾਫੀ ਕਠਿਨ ਹੈ, ਕਿਉਂਕਿ ਭਾਜਪਾ ਦੇ ਕੋਲ ਜਦੋਂ ਗੱਠਜੋੜ ਸੀ ਤਾਂ ਸਿਰਫ ਪੰਜਾਬ ਭਰ ਦੇ ਵਿੱਚੋਂ ਪੱਚੀ ਤੀਹ ਸੀਟਾਂ ਹੀ ਉਹ ਲੜਦੇ ਸਨ। ਬਾਕੀ ਜਿੰਨੀਆਂ ਵੀ ਪਿੱਛੇ ਸੀਟਾਂ ਬਚਦੀਆਂ ਇੱਕ ਸੌ ਸਤਾਰਾਂ ਦੇ ਵਿੱਚੋਂ ਪੱਚੀ ਤੀਹ ਦੇ ਕੋਲ ਉਹਨਾਂ ਦੇ ਕੋਲ ਚਿਹਰੇ ਹਨ, ਬਾਕੀਆਂ ਦੇ ਲਈ ਉਹ ਵੀ ਚਿਹਰਿਆਂ ਦੀ ਜਿਹੜੀ ਤਲਾਸ਼ ਹੈ ਉਹ ਕਰ ਰਹੀ ਹੈ। ਪਿਛਲੇ ਦਿਨੀਂ ਜਿਹੜੇ ਆਜ਼ਾਦ ਵਿਧਾਇਕ ਨੇ ਅਬੋਹਰ ਤੋਂ ਸੰਦੀਪ ਜਾਖੜ, ਜੋ ਕਿ ਪੰਜਾਬ ਭਾਜਪਾ ਪ੍ਰਧਾਨ ਸੁਨੀਲ ਜਾਖੜ ਦੇ ਭਤੀਜੇ ਨੇ, ਉਹਨਾਂ ਨੇ ਜਿਸ ਤਰ੍ਹਾਂ ਮਾਘੀ ਰੈਲੀ ਦੇ ਵਿੱਚ ਉਹਨਾਂ ਦੇ ਪੋਸਟਰ ਲਗਾ ਕੇ ਭਾਰਤੀ ਜਨਤਾ ਪਾਰਟੀ ਦੇ ਉੱਥੇ ਸ਼ਮੂਲੀਅਤ ਕੀਤੀ ਹੈ, ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦਾ ਉਹਨਾਂ ਨੂੰ ਜਿਹੜੀ ਹੈ ਅਬੋਹਰ ਹਲਕੇ ਤੋਂ ਜਾਂ ਉਸ ਦੇ ਨੇੜੇ ਤੇੜੇ ਜੋ ਹਲਕਾ ਪੈਂਦਾ ਉੱਥੋਂ ਟਿਕਟ ਦਿੱਤੀ ਜਾਵੇ ਭਾਜਪਾ ਵੱਲੋਂ। ਇਸੇ ਤਰੀਕੇ ਨਾਲ ਹੁਣ ਜਿਵੇਂ ਭਾਜਪਾ ਦੇ ਵਿੱਚ ਮਾਲਵਾ ਖੇਤਰ ਦੇ ਬਹੁਤ ਵੱਡੇ ਆਗੂ ਜਿਹੜੇ ਸੀ, ਜੋ ਕਿ ਅਕਾਲੀ ਦਲ ਪੁਨਰ ਸੁਰਜੀਤ ਦੇ ਲਈ ਕੰਮ ਕਰ ਰਹੇ ਸਨ, ਚਰਨਜੀਤ ਸਿੰਘ ਬਰਾੜ, ਉਹ ਵੀ ਭਾਜਪਾ ਦੇ ਵਿੱਚ ਸ਼ਾਮਲ ਹੋਏ ਹੈ। ਜਿਸ ਤਰੀਕੇ ਨਾਲ ਉਹਨਾਂ ਦਾ ਕਾਫਲਾ ਵੱਧਦਾ ਜਾ ਰਿਹਾ ਤੇ ਨਵੇਂ ਚਿਹਰੇ ਮਿਲ ਰਹੇ ਹੈ, ਇਸੇ ਤਰੀਕੇ ਨਾਲ ਅਕਾਲੀ ਦਲ ਬਾਦਲ ਵੱਲੋਂ ਵੀ ਇੱਕ ਭਰਵਾਂ ਜਿਹੜਾ ਇਕੱਠ ਕੀਤਾ ਗਿਆ ਸੀ ਹੁਣ ਘਨੌਰ ਦੇ ਵਿੱਚ, ਜਿੱਥੇ ਕਿ ਉਹਨਾਂ ਨੇ ਆਪਣਾ ਪਹਿਲਾ ਉਮੀਦਵਾਰ ਜਿਹੜਾ ਉਹ ਐਲਾਨ ਦਿੱਤਾ ਹੈ। ਭਾਵ ਕਿ ਪੂਰੇ ਪੰਜਾਬ ਭਰ ਦੇ ਵਿੱਚੋਂ ਬਾਕੀ ਪਾਰਟੀਆਂ ਨੂੰ ਪਿੱਛੇ ਛੱਡਦੇ ਹੋਏ ਅਕਾਲੀ ਦਲ ਨੇ ਆਪਣਾ ਪਹਿਲਾ ਉਮੀਦਵਾਰ ਉੱਥੋਂ ਐਲਾਨ ਦਿੱਤਾ ਹੈ। ਔਰ ਇਹ ਵੀ ਕਿਹਾ ਕਿ ਲੋਕ ਹਲਕੇ ਦੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਉਹ ਤਨਦੇਹੀ ਦੇ ਨਾਲ ਇਸ ਉਮੀਦਵਾਰ ਦੇ ਹੱਕ ਦੇ ਵਿੱਚ ਜ਼ੋਰਦਾਰ ਪ੍ਰਚਾਰ ਕਰਨ ਤੇ ਹਲਕੇ ਦੇ ਵਿਕਾਸ ਦੇ ਲਈ ਇਸ ਉਮੀਦਵਾਰ ਨੂੰ ਜਿਤਾਉਣ। ਉਹਨਾਂ ਨੇ ਲੋਕਾਂ ਨੂੰ ਇਹ ਵੀ ਅਪੀਲ ਕੀਤੀ, ਪੰਜਾਬ ਭਰ ਦੇ ਲੋਕਾਂ ਨੂੰ ਸੁਖਬੀਰ ਸਿੰਘ ਬਾਦਲ ਨੇ, ਕਿ ਜੇਕਰ ਅਕਾਲੀ ਦਲ ਦੀ ਸਰਕਾਰ ਲੋਕਾਂ ਵੱਲੋਂ ਬਣਾਈ ਜਾਂਦੀ ਹੈ ਤਾਂ ਪੰਜਾਬ ਨੂੰ ਫਿਰ ਮੁੜ ਤੋਂ ਜਿਹੜੀਆਂ ਖੁਸ਼ਹਾਲੀ ਤੇ ਔਰ ਵਿਕਾਸ ਦੀਆਂ ਲੀਹਾਂ ਤੇ ਲੈ ਆਂਦਾ ਜਾਏਗਾ। ਉੱਥੇ ਉਹਨਾਂ ਨੇ ਟਿੱਪਣੀ ਜਿਹੜੀ ਕੀਤੀ ਹੈ ਆਮ ਆਦਮੀ ਪਾਰਟੀ ਉੱਪਰ ਕਿ ਲਗਾਤਾਰ ਚਾਰ ਸਾਲ ਦੇ ਰਾਜ ਦੇ ਵਿੱਚ ਕਿਤੇ ਵੀ ਵਿਕਾਸ ਜਿਹੜਾ ਉਹ ਨਜ਼ਰ ਨਹੀਂ ਆ ਰਿਹਾ। ਉੱਥੋਂ ਉਹਨਾਂ ਨੇ ਹਲਕਾ ਘਨੌਰ ਤੋਂ ਸਰਬਜੀਤ ਸਿੰਘ ਝਿੰਜਰ ਨੂੰ ਆਪਣਾ ਜਿਹੜਾ ਪਹਿਲਾ ਉਮੀਦਵਾਰ ਐਲਾਨ ਦਿੱਤਾ ਅਕਾਲੀ ਦਲ ਬਾਦਲ ਨੇ। ਹੋਰ ਜਿਵੇਂ ਜਿਵੇਂ ਨੌਜਵਾਨ ਚਿਹਰਿਆਂ ਦੇ ਉੱਪਰ ਉਹਨਾਂ ਦਾ ਫੋਕਸ ਹੋ ਰਿਹਾ ਹੈ ਸੁਖਬੀਰ ਸਿੰਘ ਬਾਦਲ ਦਾ, ਖਾਸ ਕਰਕੇ ਉਹਨਾਂ ਹਲਕਿਆਂ ਦੇ ਵਿੱਚ ਜਿੱਥੇ ਬੀਜੇਪੀ ਦੇ ਉਮੀਦਵਾਰ ਖੜ੍ਹਦੇ ਸਨ, ਉਹਨਾਂ ਹਲਕਿਆਂ ਦੇ ਵਿੱਚ ਉਹ ਲਗਾਤਾਰ ਦੌਰੇ ਕਰ ਰਹੇ ਹੈ ਤੇ ਆਪਣੇ ਉਮੀਦਵਾਰਾਂ ਦੀ ਭਾਲ ਦੇ ਵਿੱਚ ਹੈ। ਉਹਨਾਂ ਨੇ ਵੀ ਇਹੀ ਗੱਲ ਕਹੀ ਹੈ ਕਿ ਹੁਣ ਜਿਹੜੀ ਵਾਗਡੋਰ ਹੈ ਉਹ ਨੌਜਵਾਨੀ ਦੇ ਹੱਥ ਵਿੱਚ ਦੇਣੀ ਚਾਹੀਦੀ ਹੈ ਸੂਬੇ ਦੀ, ਭਾਵ ਕਿ ਉਹ ਜਿੰਨੇ ਵੀ ਉਮੀਦਵਾਰ ਤੈਅ ਕਰਨਗੇ ਉਹਨਾਂ ਵਿੱਚੋਂ ਬਹੁਤੇ ਜਿਹੜੇ ਉਮੀਦਵਾਰ ਹੋਣਗੇ ਉਹ ਨੌਜਵਾਨ ਹੋਣਗੇ ਔਰ ਪੰਜਾਬ ਨੂੰ ਦੁਬਾਰਾ ਖੁਸ਼ਹਾਲੀ ਤੇ ਤਰੱਕੀ ਦੀ ਲਿਜਾ ਰਾਹ 'ਤੇ ਲਿਜਾਣ ਦੇ ਵਿੱਚ ਅਕਾਲੀ ਦਲ ਦੀ ਮਦਦ ਕਰਨਗੇ। ਧੰਨਵਾਦ।